ਲਓ ਵੀ ਮਿੱਤਰੋ, ਚੰਡੀਗੜ੍ਹ ਤੋਂ ਦਿੱਲੀ ਰੋਡ। ਲਓ ਜੀ, ਆਪਣਾ ਹੈਗਾ ਇਹ tractor.
Thank you. Are you together? Yeah. Thank you.
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਲੈ ਵੀ ਲੈਂਦੇ ਹੋਏ ਫਸਟ ਟਰਾਈ ਡੈਡੀ ਜੀ। ਲਓ ਜੀ। ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੱਲੇ ਆਂ ਦੂਰ। ਕਿੱਥੇ ਚੱਲੇ ਆਂ?
ਦੂਰ ਚੱਲੇ।
<laughs>
ਆਖੋ ਘਰ ਲੋਹਾ ਹੀ ਕਟਾਈ ਜਾਂਦੇ, ਅੱਜ ਗੇੜਾ ਗੂੜਾ ਕਢਾ ਲਿਆ।
ਅੱਜ ਨਹਾਤੇ ਆ ਸਾਰੇ। ਤੇ ਅੱਜ ਲਵਪ੍ਰੀਤ ਨੂੰ ਨਹਾਤਾ, ਲਵਪ੍ਰੀਤ ਦੀ ਫੋਟੋ ਵਿਖਾਓ। ਲਵਪ੍ਰੀਤ ਅੱਗੇ ਲਿਬੜੇ ਦੇਖਦਾ। ਆਹ ਅੱਜ ਦਾ ਸਾਡਾ ਪੇਸ਼ ਨਹੀਂ ਚੱਲਦੀ।
ਹਾਂਜੀ ਅਸੀਸ ਜੀ, ਸਤਿ ਸ਼੍ਰੀ ਅਕਾਲ। ਹੈਲੋ ਕਰ ਦੇ। ਹੈਲੋ।
ਹਾਏ, ਮੇਰੇ ਨਾਲ ਗਿਰ ਸੁੱਟਦਾ ਕਾਹਦਾ ਕਰ ਰਹੇ ਨੇ?
ਓਏ, ਮੈਨੂੰ ਲੈ ਕੇ ਜਾਓ।
ਅਸੀਸ, ਆ ਤੇਰੇ ਚਾਚੇ ਦਾ ਵੀ ਜੀ ਨਹੀਂ ਲੱਗਦਾ ਕਰਦਾ।
ਉਹ ਮੇਰੀ ਬੁਗੜੀ।
ਆ ਮੱਖੀਆਂ ਵਿੱਚ ਵੇਖ।
ਆ ਵੱਡਾ ਮੱਖਾ ਆ ਗਿਆ ਅੱਜ। ਇਹ ਰੌਲਾ ਪਾਉਂਦਾ, ਕਹਿੰਦਾ ਮੈਨੂੰ ਤਾਂ ਆਪ ਨਾਲ ਲੈ ਕੇ ਜਾਓ।
ਮੱਖੀਆਂ ਬਹੁਤ।
ਆਈ ਘਰੋਂ ਨਾਲ ਕਿਉਂ ਵੀ?
ਸਕੂਲ ਆ ਗਿਆ। ਇਹ ਚੱਲਿਆ ਹੀ ਵਾਹਵਾ ਦਿਨਾਂ ਬਾਅਦ ਆ ਤੇ ਜੀ ਵੀ ਨਹੀਂ ਕਰਦਾ।
ਬਾਅਦ ਚੱਲਿਆ।
ਹਾਂ, ਇਹ ਲੜਦਾ ਸੀਗਾ।
ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਬਹੁਤ ਆੜ ਪਾਉਂਦਾ ਨਾ।
ਕੌਣ ਸਾਜ ਪਾਉਂਦਾ?
ਨਾ ਨਾ, ਹਰਮਨ ਪਾਉਂਦਾ ਸੀਗਾ।
ਗੱਲ ਸਹੀ ਆ ਹੋਏ।
ਪਹਿਲਾਂ ਤਾਂ ਵਿੱਚ ਬਹਿ ਕੇ ਗੱਡੀ ਤੁਰਨ
ਨਾ।
ਬਹੁਤ ਤੋਰਿਆ ਤੂੰ।
ਉਹ ਸੱਤ ਕਰਤਾਰ ਉਤਰਿਆ, ਉਹ ਲਾ ਦੇ ਉਹਦੇ ਨਾਲ ਹੀ।
ਪਰਲੀ ਦੀ ਕਿ ਪਰਲੀ ਦੀ?
ਪਰਲੀ, ਪਰਲੀ, ਪਰਲੀ ਇਸੇ ਦੀ ਹੈ ਨਾ?
ਪਰਲੀ ਹਰਮਨ ਮੈਂ ਤੇਰੀ।
ਆਹ।
ਚੱਲ ਫਿਰ ਕੋਈ ਨਾ, ਉਤਰ ਕੇ।
ਉਹ ਜਿਹੜੀ ਪਰਲੇ ਨਹੀਂ ਮੈਂ। ਲਓ ਜੀ, ਸਾਡਾ ਬੰਦਾ ਸਕੂਲ ਗੱਡੀ ਦਾ ਇੰਨੇ ਜਾਣੇ ਛੱਡਣ ਆਏ ਤੈਨੂੰ।
ਸਾਡਾ ਬੰਦਾ ਹੀ ਛੱਡਿਆ। ਉਹ ਮੇਰਾ ਕਲਾਸ ਫੈਲੋ ਵੇਖੀ ਵੀ ਨਾ।
ਦੇਖੀ, ਇਹ ਵੀ ਹੱਥ ਮਾਰੀ ਜਾਂਦਾ, ਇਸ਼ਾਰੇ ਕਰੀ ਜਾਂਦਾ, ਗੰਦਾ ਵੀ ਬਹੁਤ ਆ। ਆ ਐਂ ਕਰੀ ਜਾਂਦਾ, ਪਤਾ ਨਹੀਂ ਕਿਹਨੂੰ ਕਰਦਾ ਹੁਣ, ਐਂ ਨਹੀਂ ਸਮਝ।
ਹਾਏ ਓਏ।
ਕੁੜੀਆਂ ਨੂੰ
ਐਂ ਨਹੀਂ ਪਤਾ ਕਿਹਨੂੰ ਕਰਦਾ।
ਚੱਲ ਭੱਜ।
ਨਾ ਖੋਲ। ਲਓ। ਮੈਂ ਜੀ ਨਹੀਂ ਕਰਦਾ ਤੈਨੂੰ, ਗੁੱਡ ਬਾਏ, ਲਵ you.
ਠੀਕ ਠਾਕ ਆ?
ਆ ਤੇਰਾ ਹਿੱਲ ਕਰਾ ਸਾ।
ਹੋ ਗਿਆ।
ਲੈ ਵੀ। ਅੱਛਾ।
ਲਓ ਜੀ।
ਲੈ ਵੀ ਤੂੰ ਗਾਣਾ ਵਜਾਣਾ ਲਾ ਦੇ ਕਰਾਂ।
ਠੀਕ ਹੈ ਜੀ।
ਲਵਪ੍ਰੀਤ।
ਹਾਂਜੀ।
ਤੈਨੂੰ ਵਾਹਵਾ ਲਾਉਣੇ ਹੁੰਦੇ ਆ।
ਮੈਂ ਕਰ ਚੈੱਕ, ਮੇਰੇ ਸੱਟ ਵੱਜੀ ਪਈ ਗੂਠੇ ਤੇ ਯਾਰ, ਬਾਹਲੀ ਦਰਦ ਕਰਦੀ।
ਬਾਹਲਾ ਗੰਦਾ, ਬਾਹਲਾ ਗੰਦਾ।
ਤੇ ਤੂੰ ਦਵਾਈ ਖੁਰਾਕ ਲੈ ਲੈਣੀ, ਦਵਾਈ।
ਖੁਰਾਕ ਮੈਂ ਲੈ ਆਇਆ।
69,390 ਸੀ ਜਦੋਂ ਘਰੇ ਤੁਰਿਆ।
ਹਾਂ, ਲਿਖ।
ਚਲੋ ਜੀ, ਚੱਲਦੇ ਹਾਂ ਹੁਣ ਸਿੱਧਾ ਹਾਈਵੇ ਤੇ।
ਹਾਂ, ਆਈ ਵੀ
ਆ ਗਏ ਬਠਿੰਡੇ।
ਬਠਿੰਡੇ ਕਾਹਦੇ ਨਾਨਕੇ ਸਾਰੇ ਟੱਬਰ ਦੇ ਇੱਧਰ ਨੇੜੇ ਤੇੜੇ। ਤੁਹਾਨੂੰ ਦੱਸਦੇ ਆ, ਗਿੱਦੜੇ ਸੀ ਬਾਪੂ ਦੇ ਨਾਨਕੇ, ਦਾਦੇ ਦੇ ਗਿੱਦੜ ਪਿੰਡ ਸੀ, ਪਾਪੇ ਦੇ ਗੋਬਿੰਦਪੁਰੇ, ਸਾਡੇ ਇੱਥੇ ਹੋ ਗਏ ਜੋਗਾਨੰਦ ਤੇ ਆਪਣੇ ਅਸੀਸ ਦੇ
ਹਾਂ, ਗਿੱਦੜ ਪਿੰਡ। ਹਾਂ, ਸਾਡੇ ਪੋਤੇ ਦੇ ਹੋ ਗਏ
ਪੋਤੇ ਦੇ ਹੋ ਗਏ
ਭੋਖੜੇ।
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 ਹੋ
ਸਿਰਫ 5 ਕਿਲੋਮੀਟਰ ਦੇ ਵਿੱਚ ਵਿੱਚ ਏਰੀਆ।
ਸਾਡੀਆਂ ਚਾਰ ਪੀੜ੍ਹੀਆਂ ਵਹੀਆਂ ਗਈਆਂ।
ਚਾਰ ਪੀੜ੍ਹੀਆਂ ਨਾਨਕੇ ਹੋ ਗਏ ਤੇ ਚਾਰ ਪੀੜ੍ਹੀਆਂ ਇੱਥੇ ਵਿਆਹੀਆਂ ਗਈਆਂ ਸੀ। ਇਹ ਜਿਹਾ ਸਿਸਟਮ ਹੈ।
ਮਾਲਵੇ।
ਬਠਿੰਡਾ ਬਹੁਤ ਚੰਗੀ ਚੀਜ਼ ਆ ਆਪਣੇ ਵਾਸਤੇ, ਆਪਣੇ ਪਰਿਵਾਰ ਵਾਸਤੇ ਨਾ। ਭਾਵੇਂ ਆਹ ਥਰਮਲ ਕਿੱਡੇ ਸੋਹਣੇ ਆਏ, ਬਹੁਤ ਵਧੀਆ ਚੀਜ਼ ਹੈ। ਠੀਕ ਨੇ।
ਇਹ ਤਾਂ ਬਠਿੰਡੇ ਦੀ ਪਛਾਣ ਹੀ ਥਰਮਲ।
ਹਾਂ, ਚਾਰ ਪੀੜ੍ਹੀਆਂ ਦੇ ਆਪਣੇ ਵੇਖ ਲੈ ਨਾਨਕੇ ਹੋ ਗਏ ਇੱਥੇ।
ਜਦੋਂ
ਆਪਾਂ ਨੂੰ ਬਾਹਰ ਹੀ ਬਠਿੰਡਾ ਦਿੰਦਾ ਹੈ।
ਕਿਉਂ ਵੀ ਜਦੋਂ ਜਦੋਂ ਬੱਸਾਂ ਤੇ ਆਉਂਦੇ ਹੁੰਦੇ ਸੀ ਨਾ ਬਾਬਾ 25 30 ਸਾਲ ਪਹਿਲਾਂ, 25 ਸਾਲ, 30 ਸਾਲ ਪੈਂਦਾ ਨਾ, ਬਾਜੇ ਖਾਨੋਂ ਦੇਖਣ ਲੱਗ ਪੈਂਦਾ ਥਰਮਲ, ਉਹ ਆ ਗਿਆ ਨਾਨਕੇ, ਉਹ ਨਾਨਕੇ ਆ ਗਏ। ਨਾਨਕੇ ਦਾ ਚਾਅ ਹੀ ਹੋ ਜਾਂਦਾ ਸੀ ਬਠਿੰਡਾ ਥਰਮਲ ਨੂੰ ਵੇਖ ਕੇ ਚਾਅ ਚੜ ਜਾਂਦਾ ਵੀ ਆ ਗਏ ਹੁਣ।
ਸਹੀ ਗੱਲ ਆ, ਸਹੀ ਗੱਲ।
ਤੇ ਹੁਣ ਤਾਂ ਆਪਾਂ ਇੱਕ ਮਿੰਟ ਚ ਬਠਿੰਡਾ ਲੰਘ ਗਏ।
ਹੁਣ ਫਿਰ ਬਾਦਲ ਸਾਹਿਬ ਨੇ ਬਣਾ ਦਿੱਤੀਆਂ ਨਾ, ਤਾਂ ਹੀ ਇਹ ਅੱਗੇ ਹੈ ਨਹੀਂ ਸੀ ਉਹਨਾਂ ਦਾ ਸਿਸਟਮ।
ਉਹ ਬੱਸ ਹੁੰਦੀ ਸੀ ਬੁੱਢੀ, ਉਹ ਪਹਿਲਾਂ ਉੱਥੇ ਖੜ ਜਾਂਦੀ ਸੀ, ਗੋਨਿਆਂ ਨੇ ਖੜ ਗਈ, ਉਦੋਂ ਗਾਂਹ ਖੜ ਗਈ, ਉਹ ਖੜਦਿਆਂ ਖੜਦਿਆਂ ਮਸਾਂ ਹੀ ਪਹੁੰਚਦੀ ਸੀ।
ਓਹੋ, ਚਲੋ ਜੀ, ਹੁਣ ਅਗਲੇ ਸ਼ਹਿਰ ਤੁਹਾਨੂੰ ਦਿਖਾਉਣੇ ਆ ਕਿਹੜੇ ਸ਼ਹਿਰ ਜਾਂਦੇ ਆ।
ਅਗਲੇ ਸ਼ਹਿਰ ਵੇਖਦੇ ਕਿਹੜੇ ਸ਼ਹਿਰ ਚ ਪਹੁੰਚਦੇ ਆਪਾਂ, ਸਾਨੂੰ ਤਾਂ ਆਪ ਨਹੀਂ ਪਤਾ ਲੱਗਦਾ ਕਿੱਧਰ।
ਕਿਉਂ ਵੀ
ਲਓ ਜੀ, ਹਰਿਆਣੇ ਰਾਜਾ ਜੀ ਢਾਬਾ।
ਹਾਂਜੀ, ਸਟੇ ਇੱਥੇ, ਸਟੇ ਆਪਣੀ ਹੈ ਕਿ ਹੋਰ ਕਿਤੇ ਕਰਨੀ ਹੈ?
ਹਾਂ, ਜਿੱਥੇ ਮਰਜ਼ੀ ਰੱਖ ਲਓ।
ਜਿੱਥੇ ਮਰਜ਼ੀ ਨੂੰ ਗਾਂਹ ਚੱਲਦੇ, ਇੱਥੇ ਨਹੀਂ ਸੁੱਤਣਾ।
ਬਾਬਾ ਦੂਰ ਆ ਗਏ।
ਇਹ ਤਾਂ ਹੋਰ
ਪਿੰਡ ਬਹੁਤ ਦੂਰ ਆ ਗਏ। 300 300 ਕਿਲੋਮੀਟਰ 3.5 ਹੈ।
ਆ ਨਾ ਲੈ ਚੱਲੀਏ ਹਿੰਦੁਸਤਾਨ, ਹਿੰਦੁਸਤਾਨ ਵੀ ਹਾਲ ਚੱਲੀਏ। ਇਹੀ ਰਹਿ ਗਿਆ ਇਕੱਲਾ
ਟਾਇਰ ਤਾਂ ਹੈ ਨਹੀਂ ਕਸੇ ਪਿਆ, ਸਟੀਅਰਿੰਗ ਹੈਗਾ
ਹੈਗਾ, ਉਹ ਵੀ ਪਾਸੇ ਤੇ ਆ।
ਖਰਾਬ ਕੀਤਾ।
ਚਲੋ।
ਇਹਨੂੰ ਵੇਖ ਕੇ ਨਾ ਇੱਕ ਚਾਦਰਾਂ ਪਾਈਆਂ ਸੀ ਜਦੋਂ ਮੈਂ ਤੇ ਆਪਣਾ ਪਹਿਲਾਂ ਆਇਆ ਸੀ, ਜਦੋਂ ਜਾ ਕੇ ਨੀ ਉੱਥੇ ਚਾਦਰਾਂ ਉਹ ਲਾਲ ਜਿਹਾ ਕੱਪੜਾ ਪਾਇਆ, ਉਵੇਂ ਇੱਥੇ ਸੀਗੀ।
ਹਾਂ, ਉਹਦਾ ਆਪਾਂ ਉਹ ਪਾਇਆ ਹਰਾਇਆ।
ਦੇਖਿਆ ਹੁਣ ਚਾਦਰਾਂ, ਉਦੋਂ ਇੱਥੇ ਸੀਗਾ ਕੱਪੜਾ ਹਰਾ ਜਿਹਾ।
ਹਾਂ ਹਾਂ, ਕੱਪੜਾ ਸੀਗਾ,
ਤੇ ਇਹਨੂੰ ਵੇਖ ਕੇ ਬਾਅਦ ਮੈਂ ਆਪਣੇ ਨੂੰ ਆਖਿਆ ਵੇਖ ਓਏ, ਹੁਣ ਉਹਨੇ ਜਾਨ ਸਾਰੀ ਪੰਗਾ ਪਾ ਲਿਆ, ਕਹਿੰਦਾ ਚਲੋ ਪਾਈਏ
ਆਪਾਂ ਪਾਈ ਸੀ ਵੀਡੀਓ ਸਾਰੀ ਉਹ। ਚਲੋ ਜੀ, ਲਓ ਜੀ, ਰੋਡ ਕਿੰਨਾ ਸਾਫ਼ ਆ
ਰੋਡ।
ਇੱਧਰ ਰੋਡ ਦਾ।
ਸੋਹਣਾ ਵੇ ਕਿੰਨਾ।
ਐ ਸਿੱਧਾ ਜਾਵਾਂ ਤਾਂ 20 ਕਿਲੋਮੀਟਰ ਘੱਟ ਜਾਣੀ ਆ।
ਬਸ ਸਿੱਧਾ 20 ਕਿਲੋਮੀਟਰ ਘੱਟ ਜਾ, ਜਿਹਦੇ ਅੱਗੇ ਜਾਣਾ ਹੈ ਜਾ ਕੇ ਫਿਰ ਆਪਾਂ ਨੂੰ ਹਾਂ ਇੱਥੇ ਪਿੱਛੇ ਮੁੜ 5-4 ਕਿਲੋਮੀਟਰ ਦਾ ਆਹੀ ਬਣ ਜਾਣਾ।
ਹਾਂ ਹਾਂ, ਫਿਰ ਐਂ ਜਾਣਾ ਪੈਂਦਾ, ਇੱਥੋਂ ਦੀ ਮੁੜਨਾ ਪੈਂਦਾ।
ਫਿਰ ਆਪਾਂ ਨੂੰ 2 130
ਇਹਦਾ ਮਤਲਬ ਇੱਕ ਹੋਰ ਆ ਗਈ ਆਵੇ, ਇਹ ਦੋ ਆ, ਇੱਕ ਆ ਵੀ ਆ।
ਹੈ।
ਨਹੀਂ
ਨਹੀਂ, ਇਹ ਉਸੇ ਆ, ਉਹ ਮੁੜ ਕੇ ਉਹਦਾ ਉਤਰਨ ਵਾਸਤੇ ਕਰਨਾ ਨਾ।
ਲਾਪੇ ਚ ਫਿਰ ਨਹੀਂ ਚੜਦਾ।
ਅੱਜ
ਓਹੋ,
ਉਹ ਗੁਰਵਿੰਦਰਾ, ਦੋ ਆ, ਇੱਕ ਉਹ ਆ, ਇੱਕ ਆ।
ਨਹੀਂ ਡੈਡੀ, ਇੱਕ ਹੀ ਆ
ਨਹੀਂ, ਉਹਦਾ ਵੀ ਉੱਥੇ ਹੀ ਆ।
ਚੱਲ ਕੋਈ ਨਾ।
ਵੱਡਾ ਵਾਲਾ।
ਯਾਰ ਇੱਧਰ ਵੀ ਇੱਕ ਤਾਂ ਆ ਤੇ ਇੱਕ ਆ, ਦੋ ਆ।
ਨਹੀਂ, ਇਕੱਠੇ ਹੋ ਜਾਣਗੇ ਡੈਡੀ ਦੂਰ ਜਾ ਕੇ।
ਨਹੀਂ ਭਾਈ,
ਇਹ ਤਾਂ ਫਿਰ ਲਾਈਨ ਹੀ ਬਹੁਤ ਚੌੜੀ ਆ।
ਵੈਸੇ ਆ ਵੀ ਐਕਸਪ੍ਰੈਸ ਵਰਗਾ ਹੀ ਇਹ ਵੀ।
ਵੈਸੇ ਆ ਵੀ ਰੋਡ ਬੜਾ ਸਾਫ਼ ਆ।
ਹੋਰ ਲੱਡਾ ਸਾਵਾ ਤੈਨੂੰ ਬੰਦਾ ਨਹੀਂ ਆਉਣਾ ਚਾਹੀਦਾ, ਉਹ ਬੰਦਾ ਨਹੀਂ ਆਉਂਦਾ ਤੇ ਨਾ ਨਾ ਕੋਈ ਉਧਰੋਂ ਆਉਂਦਾ ਨਾ ਕੋਈ ਉਧਰੋਂ ਜਾਂਦਾ।
ਹਾਂ ਹਾਂ, ਗੱਡੀ ਵੀ ਨਹੀਂ
ਇਹ ਤਾਂ ਟਰੱਕ ਵੀ ਨਹੀਂ ਆਉਂਦੇ।
ਟਰੱਕ ਖੜੇ ਹੋਏ ਸੁੱਤੇ ਪਏ ਆ,
ਖੜੇ ਆ।
ਚਲੋ ਉਹ ਰਾਤ ਨੂੰ ਚਲਾ ਆਪਾਂ ਪਤਾ ਆਪਾਂ ਟਰੱਕਾਂ ਵਾਲਿਆਂ ਨੂੰ ਨਾ।
ਟਰੱਕਾਂ ਵਾਲੇ ਚੱਲਦੀ ਰਾਤ ਨੂੰ। ਡਿਊਟੀ ਤੇ ਰਹੇ ਆਪਾਂ ਤਾਂ,
ਆਪਾਂ ਰਾਤ ਨੂੰ ਟਰੱਕ ਭਜਾਈ ਫਿਰਦੇ ਹੁੰਦੇ ਨੇ, ਕਾਰ ਭਜਾਈ ਫਿਰਦੇ, ਆਪਾਂ ਕਿਸੇ ਟਾਈਮ ਨਹੀਂ ਰੁਕਦੇ।
ਆਪਣਾ ਕੋਈ ਟਾਈਮ ਨਹੀਂ।
ਚਲ
450 ਕਿਲੋਮੀਟਰ ਪਿੰਡ ਤੋਂ ਦੂਰ ਜਾ ਕੇ ਪਤਾ ਨਹੀਂ ਕਿੱਥੇ,
ਸੜਕਾਂ ਬਹੁਤ ਸਾਫ਼ ਆ ਗਈਆਂ, ਬਹੁਤ ਦੂਰ ਆ ਗਏ।
ਕਾਹ ਚੱਲਿਆ ਕਿੱਥੇ, ਕਾਹ ਚੱਲਿਆ ਕਿੱਥੇ ਨੂੰ?
ਕਿੱਥੇ ਕਿੱਥੇ ਆ ਗਏ ਆਪਾਂ ਪਤਾ ਨਹੀਂ, ਲਈ ਜਾਂਦੇ ਆ।
ਪਤਾ ਨਹੀਂ ਕਿੱਥੇ। ਸੜਕ ਬਹੁਤ ਵਧੀਆ ਹੈ।
450 ਕਿਲੋਮੀਟਰ ਹੋ ਗਿਆ।
ਕਿਆ ਓਏ, ਆਹ ਮੀਟਰ ਦੇ ਹਿਸਾਬ ਨਾਲ 450 ਕਿਲੋਮੀਟਰ ਜਾਊਗਾ। ਮੈਂ ਕਿਹਾ ਵੀ ਜਾਣੇ ਬਹੁਤ ਦੂਰ ਆ, ਪਤਾ ਨਹੀਂ ਕਿੱਥੇ, ਸੜਕ ਬਹੁਤ ਸਾਫ਼ ਹੈ।
ਸੜਕ ਬਹੁਤ ਸਾਫ਼, ਗੱਡੀ ਜਾਂਦੀ ਸ਼ੂਕ ਦੀ।
ਚੰਡੀਗੜ੍ਹ ਵਾਲੀ ਸੜਕ ਆ ਗਈ ਲੱਗਦੀ
ਮੇਟ ਮੇਟ ਸੜਕ ਵੇਖ ਕਿੱਡੀ ਸੋਹਣੀ ਹੈ ਬਈ,
ਨਹੀਂ, 450 ਕਿਲੋਮੀਟਰ ਚੰਡੀਗੜ੍ਹ ਆ।
ਹੈ।
ਸੜਕ ਵੇਖ ਕਿੱਡੀ ਸੋਹਣੀ ਸਾਫ਼ ਹੈ।
ਅੱਛਾ,
ਬਿਲਕੁਲ
ਯਾਰ ਆਖਦੀ ਨਾ ਮੋਬਾਈਲ ਗੂੰਦਰਾਂ ਚ ਮੇੜ ਕੇ ਡਿੱਗਦਾ ਨਹੀਂ
ਆ ਫੇਰ ਠੀਕ ਆ,
ਹਨਾ।
ਬੰਬੇ ਬੰਬੇ ਲੱਗਦਾ ਜਾਂਦੇ ਆ।
ਠੀਕ ਹੈ।
ਜਾਵਾਂਗੇ ਨਾ ਕਿਤੇ ਲਵਪ੍ਰੀਤ ਦੀ ਕਰਦੇ ਆ। ਮੇਰਾ ਮੋਬਾਈਲ ਡਾਊਨ ਹੋ ਜਾਂਦਾ ਉਹਦੀ।
ਬੰਦ ਤਾਂ ਕੀਤਾ ਨਹੀਂ। ਲਓ ਵੀ ਮਿੱਤਰੋ, ਚੰਡੀਗੜ੍ਹ ਤੋਂ ਦਿੱਲੀ ਰੋਡ 4 ਲੇਨ।
ਭੁੱਖ ਲੱਗੀ, ਭੁੱਖ ਭੁੱਖ ਲੱਗੀ, ਭੁੱਖ।
ਠੀਕ ਆ।
ਤੇਰੇ ਤਾਏ ਨੂੰ ਫੜਾ ਗਿਆ ਆਉਣਾ ਇੱਥੇ ਆ ਲੈ, ਆ ਲੈ, ਇੱਧਰ ਆ, ਇੱਧਰ
ਆ ਗਿਆ ਤਾਇਆ ਬਾਹਰ। ਆ ਜਾਓ ਆ ਜਾਓ ਆ ਜਾਓ ਆ ਜਾਓ, ਟੱਕਰ ਪਏ।
ਇੱਧਰ ਆ ਜਾ ਯਾਰ, ਯਾਰ ਇੱਧਰ ਆ ਜਾ ਯਾਰ। ਅਕਲਾ ਦੇਖਦਾ ਨਹੀਂ ਮੁੜ ਕੇ ਦੂਜਾ ਨੂੰ ਤੇ ਲੱਗਦਾ।
ਲਓ ਜੀ, ਮੇਰੇ ਹਿਸਾਬ ਨਾਲ ਦਿੱਲੀ ਵੀ ਟੱਪ ਗਏ ਆਪਾਂ।
ਟੱਪ ਚੱਲੇ, ਥੋੜੀ ਰਹਿ ਗਈ, 12 ਕਿਲੋਮੀਟਰ ਰਹਿ ਗਈ ਦਿੱਲੀ।
ਅੱਛਾ ਚਲੋ ਜੀ, ਪਤਾ ਨਹੀਂ ਅੱਜ ਕਿੱਥੇ ਕੁ ਜਾਣਗੇ।
ਦਿੱਲੀ ਟੱਪ ਆਪਾਂ ਗਾਂਹ ਜਾਣਾ, ਗਾਂਹ ਹੋਰ
ਤੂੰ ਵੀ ਕਹਿਣਾ ਮੈਨੂੰ ਕਿਤੇ ਲੈ ਕੇ ਨਹੀਂ ਆਉਂਦੇ।
ਹੈ।
ਆ ਬਰਾੜੀ ਵਾਲਾ ਆ ਗਿਆ।
ਤੂੰ ਬਈ ਅੱਜ ਪਹਿਲੇ ਦਿਨ ਆਇਆ, ਅੱਜ ਹੀ ਪੁੱਛੀ ਜਾਂਦਾ ਕਿੱਥੇ ਕੁ ਜਾਣਾ, ਕਿੱਥੇ ਕੁ, ਤਾਂ ਜੀਤ ਵਾਲੀ ਗੱਲ ਕਰਦਾ ਹਾਂ।
ਕਿਉਂ ਵੀ ਆ ਬਰਾੜੀ ਵਾਲਾ ਆ ਗਿਆ ਇੱਥੇ। ਇੱਥੇ ਬਰਾੜੀ 'ਚ ਵੀ ਧਰਨਾ ਹੁੰਦਾ ਸਾਡਾ।
ਮੈਂ ਤੇਰੀ ਗੱਲ ਕਰਦਾ, ਮੈਂ ਆਪਣਾ ਉਹ ਡਰਾਈਵਰ ਨੀ ਜੀਤ ਕਹਿੰਦਾ ਸੀ ਕਿੱਥੇ ਕੁ
ਹੈ।
ਆਹੋ, ਐਂ ਤਾਂ ਬੰਦਰਾ ਐ 400 ਕਿਲੋਮੀਟਰ ਆ।
ਲੈ ਕੇ ਜਾਣੀ, ਉਹ ਗੱਲ ਹੈ ਤਾਂ ਰਾਤ 4 ਤੇ ਜਦੋਂ ਆਪਾਂ ਗਾਂਹ ਗਏ ਕਿੱਥੇ ਤੇ ਕਿੱਥੇ ਜਾਣਾ।
ਚਲੋ ਵੇਖਦੇ ਆ ਕਿੱਥੇ ਲੈ ਕੇ ਚੱਲਦੇ ਆ।
ਹਜੇ ਤਾਂ 3 ਵਜੇ, 6-7 ਘੰਟੇ ਜਾਣਾ ਜੀ, 8-9 ਵਜੇ ਤੱਕ ਪਹੁੰਚਾਂਗੇ।
ਓਕੇ ਠੀਕ ਹੈ ਜੀ।
ਹੁਣੇ ਥੱਕਿਆ ਪਿਆ ਤੂੰ,
ਨਹੀਂ ਥੱਕੇ ਨਹੀਂ, ਮੈਂ ਤਾਂ ਵੈਸੇ ਪੁੱਛਦਾ।
ਥੱਕਿਆ ਪਿਆ ਤੂੰ, ਮੈਨੂੰ ਪਤਾ
ਨਹੀਂ
ਨਾ ਉਹ ਕਰਕੇ ਯਾਰ ਹਨਾ।
ਹੈ। ਬਹੁਤ ਦੂਰ ਲੈ ਗਏ, ਬਹੁਤ ਦੂਰ,
ਬਹੁਤ ਦੂਰ ਤੇ ਬਹੁਤ ਵੱਡੀਆਂ ਇਮਾਰਤਾਂ ਆ ਗਈਆਂ।
ਆਪਣੇ ਘਰ ਸੇ ਬਹੁਤ ਦੂਰ ਚਲੇ ਗਏ।
ਓ ਮਾਈ ਗॉड, ਇਤਨੀ ਕਿਤਨੀ ਦੂਰ ਆ ਗਏ।
ਪਤਾ ਨਹੀਂ ਇਹ ਹੋ ਗਿਆ ਜੀ 560 ਕਿਲੋਮੀਟਰ ਆ ਗਏ।
ਓ ਮਾਈ ਗॉड,
ਜੈਸਾ ਦੇਸ ਵੈਸਾ ਭੇਸ। ਗੱਲ ਹੁਣ ਅਸੀਂ
ਨਾ ਹਿੰਦੀ ਨਾ ਪੰਜਾਬੀ।
ਹਾਂ।
ਆ ਪੂਰੀ ਲੱਸੀ ਕਰ ਦੇਣੀ ਹਿੰਦੀ ਦੀ ਪੰਜਾਬੀ ਦੀ।
ना यार, इतना
ਹੈਂ?
ਹਿੰਦੀ ਪੰਜਾਬੀ ਹੈ
धक्का क्यों करते हो आप?
ਯਾਰ, ਪਤਾ ਨਹੀਂ ਚੱਲਤਾ ਕਿਆ ਬੋਲੇ ਹੈ ਵੀ ਉਹਦਾ ਪਤਾ ਨਹੀਂ ਚੱਲਤਾ ਕਿਆ ਬੋਲੇ।
ਹਿੰਦੀ ਪੰਜਾਬੀ ਨੇ ਰੜਕ ਰੜਕ ਵਿੱਚੋਂ ਕਰੀਮ ਕੱਢ ਦੇਣੀ ਹੈ। ਜੇ ਤਾਂ ਗਾਲ ਕੱਢਣੀ ਪੰਜਾਬੀ ਚ ਕੱਢਦਾ।
चलो आगे आगे चलते हैं और दिखाते हैं, हिंदी में बात करते हैं।
ਉਹਦਾ ਚੱਲਤਾ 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 ਚੱਲਤਾ। ਇਹ ਹੁਣ ਕਿੱਧਰ ਨੂੰ ਜਾਂਦਾ ਹੈ? ਇਹ ਫਰੀਦਾਬਾਦ ਹੈ।
ਸੜਕ ਸੜਕ
ਸੋਹਣੀਆਂ ਬਿਲਡਿੰਗਾਂ ਬਸ।
ਆ ਵੀ ਨਿੱਕੀ ਜੀ ਬਿਲਡਿੰਗ ਆ ਵੀ
ਐਵੇਂ ਆਪਣੇ ਕਿਉਂ ਬਈ ਐਵੇਂ ਆਪਣੇ ਭੰਡੀ ਜਾਂਦੇ ਆ, ਕਿੱਡਾ ਵਧੀਆ ਦੇਸ਼ ਆਪਣਾ,
ਆਪਣੇ ਇੰਡੀਆ ਚ ਆਹ ਹੈ ਨਹੀਂ, ਫਲਾਨਾ ਹੈ ਨਹੀਂ, ਉਹ ਸਭ ਹੈਗਾ।
ਬਹੁਤ ਵਧੀਆ ਚੀਜ਼ ਹੈ। ਇੰਡੀਆ ਵਰਗਾ ਦੇਸ਼ ਹੀ ਨਹੀਂ ਕੋਈ।
ਰੌਲਾ ਕਹਿ ਤੁਹਾਡੀ ਵੇਖਣ ਵਾਲੀ ਅੱਖ ਹੀ ਹੈ ਨਹੀਂ, ਹੈਗਾ ਤਾਂ ਸਾਰਾ ਕੁਝ ਆ।
ਯਾਰ ਕਿੱਡਾ ਸੋਹਣਾ, ਕਿੱਡੀਆਂ ਵਧੀਆ ਸੜਕਾਂ ਹੈ ਨਾ।
ਮਸਤ ਆ ਬਿਲਕੁਲ।
ਯਾਰ ਗੁਰਵਿੰਦਰ ਸਿੰਘ, ਜਿੱਥੇ ਜਿਹੜਾ ਕੁਝ ਸਾਰਾ ਕੁਝ ਹੀ ਹੈਗਾ, ਰੌਲਾ ਦੁਨੀਆ ਦੀ ਅੱਖ ਹੀ, ਜਿਹਦੀ ਅੱਖ ਤੇ ਪੜਦਾ ਪਿਆ ਉਹਨੂੰ ਕੁਝ ਵੀ ਨਹੀਂ ਦਿੰਦਾ ਅੱਗੇ।
ਕਿਆ ਜਾਏ।
ਉਹੀ ਗੱਲ ਹੋਈ ਪਈ ਨਾ, ਇੰਨਾ ਵਧੀਆ ਮੌਸਮ ਹੈ, ਕਿੱਡਾ ਵਧੀਆ ਹਰ ਸਿਸਟਮ ਹੈ।
ਜਿਹਨੇ ਕੰਮ ਕਰਨਾ ਉਹਦੇ ਵਾਸਤੇ ਬਥੇਰਾ ਕੰਮ ਆ, ਜਿਹਨੇ ਨਹੀਂ ਕਰਨਾ ਉਹਦੇ ਵਾਸਤੇ ਕੁਝ ਵੀ ਨਹੀਂਗਾ।
ਓਕੇ ਰਾਣੀ, ਠੀਕ ਹੈ।
ਹਾਂਜੀ।
ਰਾਣੇ ਵਾਸਤੇ ਤਾਂ ਹੈਗਾ, ਰਾਣੇ ਦਾ ਜਵਾਬ ਦਿੱਤਾ ਸਿੱਧਾ।
ਹਾਂ,
ਇੰਗਲੈਂਡ ਜਾਇਆ, ਅਮਰੀਕਾ ਜਾਇਆ, ਕੈਨੇਡਾ ਜਾਇਆ, ਤਿੰਨ ਦੇਸ਼ ਜਾਇਆ, ਹੋਰ ਕੀ ਚਾਹੀਦਾ? ਹਜੇ ਫਿਰਦਾ ਆਪਣੇ ਨਾਲ ਹੀ ਇੱਥੇ ਆ ਸਫਾਰੀ 'ਚ।
ਸਫਾਰੀ ਉਹ ਫਿਰ ਭਾਈਚਾਰਾ ਤਾਂ ਉਹੀ ਹੈ ਨਾ।
ਇਹਨੂੰ ਜੇ ਇਹਨੂੰ ਨਹੀਂ ਚੰਗਾ ਲੱਗਿਆ ਤਾਂ ਹੀ ਮੁੜ ਕੇ ਆਇਆ, ਨਹੀਂ ਕਿੱਥੇ ਮੁੜਦਾ ਸੀ।
ਓਕੇ, ਰਾਤ ਬਹੁਤ ਹੋ ਗਈ ਆ ਤੇ ਸਾਨੂੰ ਸੌਣ ਨਹੀਂ ਦੇ ਰਹੇ, ਲੈ ਕੇ ਚੱਲੇ ਗੱਡੀ 'ਚ ਪਤਾ ਨਹੀਂ ਕਿੱਥੇ।
ਚਲੋ
ਹਜੇ ਵੀ ਜਾਈ ਜਾਂਦੇ ਆ, ਜਾਈ
ਹਜੇ ਜਾਈ ਜਾਂਦਾ, ਜਾਈ ਜਾਂਦਾ,
ਹਜੇ ਜਾਈ ਜਾਂਦੇ, ਹਜੇ ਜਾਈ ਜਾਂਦੇ ਸੀ, ਜਾਈ ਤੁਰੀ ਜਾਂਦੇ ਆ।
ਜਾਈ ਜਾਂਦਾ, ਜਾਈ ਜਾਂਦਾ।
ਤੁਰੀ ਜਾਂਦਾ, ਤੁਰੀ ਜਾਂਦਾ।
ਮਾੜਾ ਮਾੜਾ ਜਿਹਾ ਰੁਕਦੇ, ਸਾਨੂੰ ਲੱਗਦਾ ਇੱਥੇ ਰੁਕਣਾ ਅੱਜ ਫਿਰ।
ਹਜੇ ਅੱਧੇ ਅੱਧੇ ਘੰਟੇ ਦੇ ਬਾਅਦ ਦੱਸਦਾ ਜੀ। ਤੜਕੇ 7:30 ਤੁਰੇ ਸੀਗੇ ਹਨਾ, ਤੇ 7:15 ਹੋ ਗਏ, 12 ਘੰਟੇ ਹੋ ਗਏ ਤੁਰੇ ਨੂੰ।
ਓ ਮਾਈ ਗॉड। ਚਲੋ ਜੀ,
ਬਸ ਆਪਾਂ ਅੱਧਾ ਘੰਟਾ ਹੋਰ ਦੱਸਦਾ ਤੇ 10-15 ਮਿੰਟ ਆਪਾਂ ਖੜੇ ਸੀ, ਰੋਟੀ ਖਾਧੀ ਬਹਿ ਕੇ ਸੜਕ ਦੇ ਵਿੱਚ, ਹਾਈਵੇ
ਹਾਂ ਸੜਕ ਤੇ ਹੀ
ਨਹੀਂ, ਸਾਈਡ ਤੇ, ਸਾਈਡ ਤੇ ਵਿਚਾਲੇ ਨਹੀਂ, ਵਿਚਾਲੇ।
ਬਾਹਰ ਸੜਕ ਤੇ ਹਾਈਵੇ ਸੀ ਤੇ ਬਸ ਪੂਰੇ ਆਪਾਂ ਨੂੰ 12 ਘੰਟੇ ਲੱਗੇ ਇੱਥੇ ਆਉਣ ਨੂੰ।
ਲੈ ਬਾਈ ਤੇ ਉੱਥੇ ਜਦੋਂ ਬੱਸ ਖੜ। ਚਲੋ ਜੀ, ਆ ਗਿਆ ਕਿ ਦਿਖਾਉਣੇ ਹੈ।
ਗੁੱਡ ਆ। ਅੱਗੇ ਅੱਗੇ ਕੀ ਦਿਖਾਣਾ ਹੈ? ਹਿੰਦੀ
ਲਓ ਜੀ, ਆ ਗਏ ਡੈਸਟੀਨੇਸ਼ਨ ਤੇ, ਸਾਡਾ ਸਟੇ ਆ ਚੁੱਕਿਆ।
ਆ ਗਿਆ ਨਾ ਤੇਰਾ।
ਹਾਂਜੀ, ਗੇਟ ਤੇ ਆ ਗਈ ਜੀ।
ਲਓ ਜੀ,
ਮੈਂ ਨਹੀਂ ਜੀ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਨਹੀਂ ਆ ਗਿਆ, ਆ ਗਿਆ, ਆ ਲੈ।
ਲਓ ਪਹੁੰਚ ਗਏ ਮੁੰਡੇ।
ਉਹ ਵੇਖੀ।
ਚਲੋ ਜੀ,
ਕਿੱਦਾਂ ਜਨਾਬ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ? ਆਜੋ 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 ਆਜੋ।
ਆ ਜਾਓ ਜਨਾਬ। मैं पछाण नहीं रहा, आपके देश में आया
नहीं, वो कॉल आई तो मैं सीधा
हम, आपके देश में आए, आप पछाण नहीं रहे।
मोस्ट welcome, आपका तहे दिल से स्वागत है।
ਲਓ ਜੀ, ਅਗਲੀ ਸਵੇਰ ਹੋ ਗਏ, ਮੁੰਡੇ ਰੈਡੀ, ਚੱਲਦੇ ਆਂ। ਚਲੋ ਜੀ।
ਉਹਦੇ ਵਿੱਚ ਇੱਥੇ ਰੱਖ।
ਲਓ ਜੀ, ਆ ਗਏ ਆਪਾਂ ਸੀਨੇ ਚ, ਪਲਾਂਟ ਚ।
ਨਾਲ ਲਾ ਦਿਓ ਉੱਥੇ ਨੇੜੇ ਸਭ।
ਇੱਥੇ ਰੱਖ। ਆਉਂਦੀ ਟੀਮ ਤੁਰੀ।
ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਪਹੁੰਚ ਗਏ।
ਸਾਡੇ 210 ਵਾਲੇ ਮੰਗਾਏ, ਅਸੀਂ 210 ਦੋਨੇ ਮੰਗਾਏ, ਦੋਨੇ ਫਰੰਟ ਪੀਟੀਓ।
ਉਹ 300 ਵਾਲਾ,
300 ਤੇ ਆਪਣੇ ਫਰੰਟ ਪੀਟੀਓ ਦੋਨੇ ਫਰੰਟ।
ਇਹ ਦੋਵੇਂ ਫਰੰਟ ਪੀਟੀਓ?
ਨਹੀਂ, ਸਾਡਾ ਹਾਂ blue power.
ਅੱਛਾ।
ਬਲੂ ਪਾਵਰ ਤਾਂ ਹੈ ਨਹੀਂ, ਚੌਥੀ ਨਹੀਂ ਅੰਦਰ ਅੰਦਰ ਰੱਖੀ। ਹਵਾ ਨਹੀਂ ਪਈਆਂ ਨੇ।
ਕਿਹੜਾ ਮਾਡਲ ਹੈ? 890?
890 ਹੈ। ਇਹਦੇ ਵਿੱਚ ਕਰੈਂਕਾਂ ਵਾਲਾ ਤਿੰਨ ਤਿੰਨ ਸਿਲੰਡਰ ਹੋਊਗਾ।
ਤਿੰਨ ਕਰ। ਠੀਕ ਆ, ਉਹ ਲੋਡ ਨਹੀਂ ਪੈਂਦਾ ਕਰੈਂਕਾਂ ਤੇ?
ਪਤਾ ਨਹੀਂ, ਉਹ ਕਹਿੰਦਾ ਸਪੈਸ਼ਲੀ।
ਚੋਕ ਨਹੀਂ ਹੁੰਦਾ।
ਅਸੀਂ ਤਾਂ ਨਾ ਲੈਣਾ ਹੀ ਨਹੀਂ ਸੀ।
ਲਓ ਜੀ, ਲਓ ਜੀ, ਆਪਣਾ ਹੈਗਾ ਇਹ ਟਰੈਕਟਰ ਨਵਾਂ ਮਾਡਲ, ਫਰੰਟ ਪੀਟੀਓ, 210 HP।
इधर आ जाओ, उधर आ जाओ।
इनको तो 315 के सामने।
बीच में येलो, साइडों में दो दो ट्रैक्टर। इधर आ जाओ, सेंटर में।
Thank you. Are you together? Yeah. Thank you. Thank you, sir. Thank you. Here we go. Yep. Oh. Thank you very much.
फोटो एक साथ खींचने बंदे आ रहे हैं, नहीं आ रहे तो वाइट खोल लो, पूरा पूरा वाइट खोल लो, पूरा वाइट खोल लो, पूरा वाइट खोल लो ताकि
Wait, wait, wait.
Sir, आप लोग चाबी प्लीज ऐसे पकड़िए। यस, ऐसे पकड़िए। सर, उल्टा पकड़ा हुआ है, उस तरफ को पकड़िए। सबने ऐसे पकड़ी हुई है। Yes.
Done, done, done.
Thank you so much guys, thank you, thank you so much.
ਲਓ ਜੀ। ਓਕੇ। ਲਓ ਜੀ, ਇੱਕ ਟਰੈਕਟਰ ਆ ਰਿਹਾ ਬਲੂ ਪਾਵਰ। ਠੀਕ ਹੈ, ਓਕੇ।
ਕੀ ਬਾਤ!
ਨਜ਼ਾਰਾ। ਇਹਦੀ ਟਰਾਂਸਮਿਸ਼ਨ ਕੋਈ ਹੋਰ ਆ, ਫਰੰਟ ਪੀਟੀਓ। ਲੈ ਵੀ ਲੈਂਦੇ ਹੋਏ ਫਸਟ ਟਰਾਈ ਡੈਡੀ ਜੀ। ਆਟੋ ਕਮਾਂਡ। ਕੀ ਬਾਤ!
ਬਾਹਰ ਹੋ ਚੱਲ ਜਿੰਨਾ ਮੁੜ ਕੇ ਬਣਾ ਲਿਆ।
ਲੋ ਜੀ, ਆ ਗਏ ਫੇਰ ਉੱਥੇ ਹੀ।
ਹਾਂ, ਆਪੇ
ਮਗਰੋਂ ਰੀਡ ਲੈ ਲਈ ਇੱਧਰ ਨਾ।
ਰਾਣੇ ਰੀੜ ਲਾਈ, ਉਹ ਲਾਈ ਪਈ ਆ।
ਆ ਫੋਨ ਲੈ ਲਓ, ਉਹ ਤਾਂ ਪੈਸੇ ਫਿਰ ਪੈਰਾਂ ਨੂੰ।
ਇਹ ਕਰਦਾ ਪੈਸਾ।
ਆ ਇੱਥੋਂ ਖੋਲਣੀ ਪੈਣੀ।
ਕੱਟੀ ਜਾਂਦੀ ਹੈ।
ਚਲੇ ਚੱਲੀਏ ਹੁਣ ਆਪਾਂ ਲੈਤੀ ਇੱਥੇ ਆਏ ਨੇ।
ਨਹੀਂ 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 ਨਹੀਂ, ਅੱਜ ਤਾਂ ਹਜੇ ਰਹਿਣਾ।
ਸੁਬਹ ਸੁਬਹ ਚੱਲਦੇ ਆ। ਚਲੋ ਟਾਈਮ ਨਾਲ ਖਾ ਲੈਣਾ ਤੁਹਾਨੂੰ।
ਹਾਂਜੀ,
ਤੜਕੇ ਡੈਡੀ ਨੇ ਟਾਈਮ ਨਾਲ ਹੀ ਉਠਾ ਲੈਣਾ ਆਪਾਂ ਨੂੰ।
है भाई,
ਮੈਂ ਚਾਬੀ ਫੜਾ ਦੇ। ਠੀਕ ਹੈ, ਓਕੇ, thank you.
हम फिर सो जाए, सो जाए हम। चलो, सुबह चलेंगे, जाएंगे हम।
ठीक है।
सुबह कितने बजे आ जाएंगे?
जितने बजे आप कार्ड दे देंगे आपको गाड़ी मिल जाएगी।
ਓਕੇ, ਠੀਕ ਹੈ।
ਚਲੋ ਜੀ।
ਇਹ ਕੱਢਦਾ, ਹੋਰ ਕੌਣ ਕੱਢਦਾ?
ਲਓ ਜੀ, ਅਗਲੀ ਸਵੇਰ ਤੇ ਚੱਲਣ ਦੀ ਤਿਆਰੀ ਆ।
ਹਾਂ,
ਕੀ ਟਾਈਮ ਹੋ ਗਈ?
5:30, ਪੂਰੇ 5:30।
ਓਕੇ, ਗੱਡੀ ਆ ਰਹੀ ਆ ਆਪਣੀ ਤੇ।
ਹੁਣ ਆਪਾਂ ਇੱਥੋਂ ਆਪਾਂ ਇਹ ਕੰਮ ਛੱਡ ਦੇ, ਹੁਣ ਆਪਾਂ ਹੋਰ ਕੰਮ ਕਸ ਚੱਲਦੇ। ਹੁਣ ਆਪਾਂ
ਹੋਰ ਚੀਜ਼ੀ ਲੈ ਕੇ ਦਿੰਦੇ ਆ ਨਿੱਕੇ ਦਾ ਹੁੰਦਾ ਚੀਜੀ।
ਚਲੋ ਜੀ,
ਨਿੱਕ ਜਿਵੇਂ ਆਪਣਾ ਸੀਸ ਨਹੀਂ ਹੈ,
ਉਹਦੇ ਵਾਸਤੇ ਤਿੰਨ ਟਾਇਰ ਸਾਈਕਲ ਵੀ ਲੈ ਕੇ ਆਉਣੀ।
ਉਹਦਾ ਸਾਈਕਲ ਹੀ ਚੱਲ।
ਅੱਜ ਲੈ ਗਿਆ ਨਹੀਂ ਉਹਦੇ ਕਾਰ ਨਾਲ ਤਿੰਨ ਦਿਨ ਡਿੱਗ ਪੈਂਦਾ, ਸੱਟ ਵੱਜ ਜਾਂਦੀ ਹੈ।
ਉਸੇ ਗੱਲ ਤੇ ਹਾਂ ਨਹੀਂ, ਇਹ 100 ਵਜੇ
ਲੈ ਵੀ
ਚੱਲੀ ਜਾਂਦੇ ਗਰਮ।
ਇੱਥੇ ਰੱਖ। ਹਾਂ ਡਰਾਈਵਰ, ਇਹ ਪਕੜਨਾ। ਚਲੋ ਜੀ, ਚਲੋ ਰਣਵੀਰ, ਆਪ ਵੀ ਚਲੋ, ਆਪ ਵੀ ਚਲੋ। Okay, thank you. ਚਲੋ ਵੀ, ਓਕੇ।
Okay, thank you.
ਲੋ ਜੀ, ਕਰ ਤਲੇ ਬਾਏ ਬਾਏ। ਹੁਣ ਚੱਲਦੇ, ਹੁਣ ਅਗਲੇ ਪਾਸੇ ਚੱਲਦੇ ਜਿੱਥੇ ਜਾਣਾ।
ਇਹ ਬਾਏ ਬਾਏ ਨਹੀਂ, ਹੁਣ ਆਪਾਂ ਗਾਂਹ ਨੂੰ ਸ਼ੁਰੂ ਕਰਦੇ।
ਆ ਵੀ ਪਤਲਾ ਜਿਹਾ ਬਣਾਇਆ ਪਿਆ ਕੰਜਰ ਦਾ।
ਇਹ ਹੋਟਲ ਆ।
ਘਰ ਆ।
ਆਹਾ।
ਘਰ ਆ ਲੋਕਾਂ ਦੇ। ਕੀ ਗੱਲ?
ਠੀਕ ਹੈ।
ਕੰਜਰ ਨੇ ਥੱਲੇ ਕੱਢਿਆ ਹੋਊਗਾ, ਨਹੀਂ ਤੇ ਉੱਤੋਂ ਟੇਢਾ ਜੇ।
ਐਵੇਂ ਗੱਲ ਆ।
ਕਹੀ ਜਾਂਦਾ।
ਨਹੀਂ ਭਾਲਦਾ।
ਉਹ ਨਹੀਂ।
ਲੈ ਲਾ, ਇੱਥੇ ਲੰਘਾ ਲਾ।
ਲੈ। ਕੱਲ ਪਰਸੋਂ ਦਾ ਲੱਭੀ ਜਾਂਦਾ ਸੀ ਮੈਨੂੰ, ਉਹ ਰੋਡ ਚਾਹੀਦਾ, ਉਹ ਰੋਡ ਚਾਹੀਦਾ।
ਉਹੀ ਗੱਲ ਆ।
ਇੱਥੇ ਥੋੜਾ ਚੱਲਣਾ, ਇੱਥੇ ਤਾਂ ਹੁਣ ਉਹ ਕਰ ਜਾਣਾ, ਸਕੈਨ ਹੋ ਜਾਣਾ,
ਆਹ ਚੱਲੂਗਾ
ਇੱਥੇ
ਕਿਲੋਮੀਟਰ ਸਕੈਨ ਹੋ ਜਾਣਾ,
ਨੰਬਰ ਹੀ ਸਕੈਨ ਹੋਇਆ ਨਾ।
ਹੈ।
ਕਿਲੋਮੀਟਰ ਸਕੈਨ ਹੋਇਆ ਕਰਦੇ ਹੋ ਨਾ।
ਚਲੋ ਜੀ।
ਚੱਲ ਖੁੱਲ ਗਿਆ ਡੱਬਾ।
ਚੱਲ।
Thank you, thank you.
ਇਹਦਾ
ਅੱਗੇ ਅੱਗੇ ਕਰ ਲੈ ਕਹਿੰਦਾ।
ਆ ਗਏ ਨਾ ਸਿੱਧਾ ਹੀ ਨਾ।
ਲੋ ਲਾਪੀ, ਕਿਹੜਾ ਐਕਸਪ੍ਰੈਸ ਆ ਇਹ?
ਅੰਤਰਾਂਚਲ।
ਇੱਥੇ।
ਐਵੇਂ ਅੰਤਰਾਂਚਲ ਕਹਿ ਹੁੰਦਾ।
ਉਹਦਾ ਤੂੰ ਗਾਂਹ ਚੱਲਦਾ।
ਅੱਛਾ, ਇਹ ਉਹੀ ਆ।
ਹਾਂ,
ਇਹ ਤਾਂ ਉਹੀ ਹੈ, ਇਹ ਤਾਂ ਐਵੇਂ ਹੈ, ਤੈਨੂੰ ਫੀਲਿੰਗ ਹੀ ਆ ਗਈ।
ਓਏ, ਇਹਦਾ ਐਵੇਂ ਹੀ ਆ।
ਅੱਛਾ, ਨਹੀਂ, ਇਹ ਵੀ ਵੈਸੇ ਖੁੱਲਾ ਬਹੁਤ ਆ।
ਉਹਦਾ ਚੱਲਦਾ ਦਿੱਲੀ ਤੋਂ ਪਰਾਂ ਨੂੰ ਆ।
ਲੈ ਚੱਲ, ਗੱਡੀ ਖਾਣੀ ਨੂੰ ਮੈਂ ਕੱਲਾ
ਖੁੱਲਾ ਇਹ ਵੀ ਬਹੁਤ ਆ।
ਜਿਹੜਾ
ਹੋਵਾਂ।
ਹੁਣ 49 ਕਿਲੋਮੀਟਰ ਚੱਲ ਦੂ ਇੱਥੇ।
ਪੂਰਵਾਂਚਲ ਐਕਸਪ੍ਰੈਸ ਹੈ ਨਾ, ਉਹਦਾ ਸਹੀ ਮੈਨੇ ਉੱਥੇ ਚੱਲਦਾ, ਉਹ ਲਖਨਊ ਤੋਂ ਅੱਗੇ
ਸਟੇਟ ਟੂ ਸਟੇਟ।
ਨਾ, ਲਖਨਊ ਤੋਂ ਅੱਗੇ ਚੱਲਦਾ।
ਚਲਾ ਵੀ ਬਹੁਤ ਵਧੀਆ, ਖਿੱਚਦੇ ਹੁਣ ਮਿੰਟ।
ਉਹ ਰੰਗ ਕਰਵਾਊਗਾ ਭੈਣ ਦਾ ਲਿਬੜਿਆ ਲੁਬੜਿਆ ਕਰੂਗਾ।
ਕੱਲ ਅਸੀਂ ਰੰਗ ਕਰਾਉਣ ਵਾਲਾ ਆਇਆ ਕਾਸ਼, ਅਸੀਂ ਟੂਲ ਕਟਾਉਣੇ ਆ ਤੇ ਤੂੰ ਰੰਗ ਕਹਿ।
ਕਵਾਂ ਕਵਾਂ।
ਜਾਂ ਉਹਨੂੰ ਕਹਿ ਕੇ ਰੰਗ ਕਰੋ, ਕੰਜਰ ਦਾ ਲਿਬੜਿਆ।
ਸਾਡੇ ਤਾਏ ਨੇ ਆਖਿਆ ਵੀ ਰੰਗ ਕਰੋ ਭਾਈ, ਸਹੀ ਨਹੀਂਗਾ।
ਉਹ ਗੱਲ ਆ, ਇੰਨਾ ਤੁਹਾਨੂੰ ਟੋਲ ਭਰੀਦਾ।
ਹਾਂ, ਠੀਕ ਹੈ।
ਚਲ ਕਿੱਥੇ?
ਦੀ
ਲਓ ਜੀ, ਉਹ ਦੋ ਵਾਰੀ ਬੈਕ ਕਰਦੀ ਆ।
ਦੋ ਵਾਰੀ ਕਿਉਂ ਕਹਿੰਦਾ ਕਰਨੀ, ਜਿਹਨੂੰ ਤੁਸੀਂ ਗਾਂਹ ਚਲਾਉਣੇ ਉਹਨੂੰ ਮੈਂ ਬੈਗ ਹੀ ਚਲਾ ਦਿੰਦਾ।
ਉਹੀ ਗੱਲ ਹੈ ਵੀ ਡਰਾਈਵਰ।
ਉਹੀ ਗੱਲ।